Dear students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਲਾਸ ਪਲੱਸ ਟੂ ਦੀ ਜਿਹੜੀ ਪੰਜਾਬੀ ਦੀ ਕੋਈ ਵੀ ਪ੍ਰਕਿਰਿਆ ਜਾਂ ਪੰਜਾਬੀ ਦਾ ਜਿਹੜਾ ਪ੍ਰੋਜੈਕਟ ਹੈ, ਉਹ ਤੁਸੀਂ ਕਿਵੇਂ ਬਣਾਉਣਾ ਹੈ, ਕਿਸ ਤਰ੍ਹਾਂ ਦੇ ਟੌਪਿਕਸ ਲੈ ਸਕਦੇ ਹੋ, ਥੋੜ੍ਹਾ ਇਹ ਵੀ ਮੈਂ ਤੁਹਾਨੂੰ ਗਾਈਡ ਕਰ ਦਿਆਂਗੀ। ਸਭ ਤੋਂ ਪਹਿਲਾਂ ਇਹ ਤੁਸੀਂ ਇਹਦਾ ਫਰੰਟ ਪੇਜ ਦੇਖ ਰਹੇ ਹੋ, ਪੰਜਾਬੀ ਪ੍ਰਕਿਰਿਆ। ਇਹਦੇ ਵਿੱਚ ਜਿਹੜਾ ਅਸੀਂ ਉਪਵਿਸ਼ਾ ਲਿਆ ਉਹ ਹੈ ਪੰਜਾਬ ਦੇ ਰਸਮ ਰਿਵਾਜ। ਇਹਨਾਂ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਟੌਪਿਕ ਨੇ, ਜਿਵੇਂ ਕਿ ਪੰਜਾਬ ਦੇ ਲੋਕ ਗੀਤ, ਪੰਜਾਬ ਦੀਆਂ ਖੇਡਾਂ, ਪੰਜਾਬ ਦੇ ਮੇਲੇ, ਪੰਜਾਬ ਦੇ ਤਿਉਹਾਰ, ਜਾਂ ਪੂਰਾ ਕੰਬਾਈਨ ਕਰਕੇ ਲੈ ਸਕਦੇ ਹੋ ਪੰਜਾਬ ਦੇ ਮੇਲੇ ਅਤੇ ਤਿਉਹਾਰ। ਤੁਹਾਡੇ ਜਿਹੜੇ ਇਹ ਟੌਪਿਕ ਨੇ ਸਾਰੇ ਪੰਜਾਬ ਦੇ ਨਾਲ ਹੀ ਸੰਬੰਧਿਤ ਹੋਣੇ ਚਾਹੀਦੇ ਨੇ। ਤੇ ਹੁਣ ਅਸੀਂ ਇਸ ਪ੍ਰੋਜੈਕਟ ਦੇ ਵਿੱਚ ਅੱਗੋਂ ਕੀ ਕੁਛ ਹੈਗਾ ਉਹਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ। ਇਕੱਲਾ ਇਕੱਲਾ ਪੇਜ ਤੁਹਾਨੂੰ ਸ਼ੋਅ ਵੀ ਕਰੂੰਗੀ ਮੈਂ, ਤੇ ਨਾਲ ਨਾਲ ਜਿਹੜੇ ਲੈਫਟ ਸਾਈਡ ਵਾਲੇ ਪੇਜ ਤੇ ਕੋਈ ਵੀ ਫੋਟੋਗ੍ਰਾਫਸ ਵਗੈਰਾ ਲਗਾਈਆਂ ਨੇ ਉਹਨਾਂ ਨੂੰ ਵੀ ਤੁਸੀਂ ਧਿਆਨ ਨਾਲ ਦੇਖਿਓ। ਪਰ ਜੋ ਤੁਸੀਂ ਟੌਪਿਕ ਲਵੋਗੇ, ਫੋਟੋਗ੍ਰਾਫਸ ਤੇ ਮਟੀਰੀਅਲ ਤੁਹਾਡਾ ਉਹਦੇ ਅਕੋਰਡਿੰਗ ਹੋਏਗਾ। ਇਹ ਤੋਂ ਤੁਹਾਨੂੰ ਜਸਟ ਆਈਡੀਆ ਮਿਲ ਜਾਏਗਾ। ਜੇਕਰ ਤੁਸੀਂ ਇਹੀ ਟੌਪਿਕ ਲੈ ਰਹੇ ਹੋ ਤਾਂ ਤੁਸੀਂ ਸੇਮ ਐਜ਼ it is ਤੁਸੀਂ ਲੈ ਸਕਦੇ ਹੋ। ਟੌਪਿਕ ਕੀ ਹੈ ਆਪਣਾ? ਪੰਜਾਬ ਦੇ ਰਸਮ ਰਿਵਾਜ। ਸਭ ਤੋਂ ਪਹਿਲਾਂ ਇੱਥੇ ਤੁਸੀਂ ਆਪਣੇ ਸਕੂਲ ਦਾ ਨਾਂ ਲਿਖਣਾ ਹੈ, ਜੋ ਵੀ ਤੁਹਾਡੇ ਸਕੂਲ ਦਾ ਨਾਂ ਹੈ। ਫਿਰ ਤੁਸੀਂ ਆਪਣਾ ਨਾਮ, ਰੋਲ ਨੰਬਰ ਵਗੈਰਾ ਤੇ ਜੋ ਵੀ ਤੁਹਾਡੇ ਨਾਲ ਰਿਲੇਟਡ ਇਨਫੋਰਮੇਸ਼ਨ ਹੈ ਤੁਸੀਂ ਉਹ ਇੱਥੇ ਲਿਖੋਗੇ। ਇਹ ਜਿਹੜੇ ਪੇਜ ਨੇ ਲਾਈਨਦਾਰ ਨੇ, ਜਿਹੜੀ ਲੈਫਟ ਸਾਈਡ ਜਾਂ ਉੱਪਰ ਬਾਊਂਡਰੀ ਵੀ ਇਹਦੀ ਬਣੀ ਹੋਈ ਹੈ, ਪਰ ਇਹਦੇ ਵਿੱਚ ਤੁਸੀਂ ਆਪਣੇ ਤਰੀਕੇ ਨਾਲ ਜਿਹੜਾ ਕੋਈ ਤੁਹਾਨੂੰ ਕਲਰ ਪਸੰਦ ਹੈ ਉਹਦੇ ਅਕੋਰਡਿੰਗ ਤੁਸੀਂ ਉਸ ਕਲਰ ਦੇ ਉੱਪਰ ਲਿਖ ਕੇ ਲਗਾ ਸਕਦੇ ਹੋ। ਇੱਥੇ ਧੰਨਵਾਦ ਕੀਤਾ ਗਿਆ ਟੀਚਰ ਦਾ। ਇਹਦੇ ਬਾਰੇ ਤੁਸੀਂ ਆਪਣੇ ਅਕੋਰਡਿੰਗ ਜਿਹੜੇ ਸ਼ਬਦ ਨੇ ਉਹਨਾਂ ਨੂੰ ਤੁਸੀਂ ਚੇਂਜ ਵੀ ਕਰ ਸਕਦੇ ਹੋ, ਜੇਕਰ ਤੁਹਾਨੂੰ ਜਿਹੜੇ ਹੋਰ ਵਧੀਆ ਲੱਗਦੇ ਹੋਣਗੇ ਇਹਨਾਂ ਤੋਂ। ਅੱਗੇ ਹੈ ਪ੍ਰਮਾਣ ਪੱਤਰ। ਇਹ ਵੀ ਅਲੱਗ ਤੋਂ ਜਿਹੜਾ ਪੇਜ ਹੈ ਉਦੋਂ ਲਿਆ ਗਿਆ ਤੇ ਉਹਦੇ ਉੱਪਰ ਲਿਖ ਕੇ ਇਹ 'ਤੇ ਪੇਸਟ ਕੀਤਾ ਗਿਆ। ਕਲਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਲੈ ਸਕਦੇ ਹੋ। ਉਸ ਤੋਂ ਅੱਗੇ ਹੈ ਵਿਸ਼ਾ ਸੂਚੀ। ਵਿਸ਼ਾ ਸੂਚੀ ਨੂੰ ਵੀ ਅਲੱਗ ਦੇ ਪੇਜ ਦੇ ਉੱਪਰ ਲਿਖਿਆ ਗਿਆ ਤੇ ਪੇਸਟ ਕੀਤਾ ਗਿਆ ਇਹਦੇ ਉੱਪਰ। ਫਿਰ ਜਿਹੜਾ ਪੂਰਾ ਇੰਡੈਕਸ ਹੈ, ਵਿਸ਼ਾ ਸੂਚੀ ਇੱਕ ਸਾਈਡ, ਵਿਸ਼ਾ ਇੱਕ ਸਾਈਡ, ਪੰਨਾ ਨੰਬਰ। ਹੁਣ ਜਿੰਨੇ ਟੌਪਿਕ ਨੇ ਕਿੰਨੇ ਤੋਂ ਕਿੰਨੇ ਪੇਜ ਤੱਕ ਆਏ ਨੇ ਤੁਸੀਂ ਇਹਦੇ 'ਤੇ ਲਿਖਣਾ ਹੈ। ਜਿਵੇਂ ਕਈ ਜਿਹੜੀ ਚੀਜ਼ ਆ ਉਹ ਕੁਛ ਜ਼ਿਆਦਾ, ਜਿਵੇਂ ਛੇ ਤੋਂ ਸੱਤ ਪੇਜ ਹੋ ਗਏ, ਅੱਠ ਤੋਂ ਦਸ ਤੱਕ, ਗਿਆਰਾਂ ਤੋਂ ਬਾਰਾਂ। ਤੁਸੀਂ ਦੇਖਣਾ ਵੀ ਤੁਹਾਡਾ ਜਿਹੜਾ ਟੌਪਿਕ ਹੈ ਉਹਦੇ ਅਕੋਰਡਿੰਗ ਕਿਹੜਾ ਜਿਹੜਾ ਵਿਸ਼ਾ ਉਹ ਕਿੰਨੇ ਤੋਂ ਕਿੰਨੇ ਪੇਜ ਤੱਕ ਆ ਰਿਹਾ ਹੈ। ਇਹ ਹੈ ਬੱਚੇ ਲੈਫਟ ਸਾਈਡ ਦਿਖਾ ਰਹੀ ਹਾਂ ਤੁਹਾਨੂੰ ਮੈਂ, ਪੇਜ ਦਾ ਲੈਫਟ ਸਾਈਡ, ਪੰਜਾਬ ਦੇ ਰਸਮ ਰਿਵਾਜਾਂ ਬਾਰੇ ਜਾਣਕਾਰੀ। ਹੁਣ ਦੇਖੋ ਨਾਲ ਦੀ ਨਾਲ ਹੀ ਮੈਂ ਤੁਹਾਨੂੰ ਇੱਧਰਲਾ ਜਿਹੜਾ ਰਾਈਟ ਸਾਈਡ ਉਹ ਦਿਖਾ ਰਹੀ ਹਾਂ।
ਕਿਉਂਕਿ ਲੈਫਟ ਸਾਈਡ 'ਤੇ ਮੈਂ ਤਾਂ ਲਿਖਿਆ ਕਿਉਂਕਿ ਜਦੋਂ ਕੋਈ ਵੀ ਟੀਚਰ ਚੈੱਕ ਕਰਦਾ ਜਾਂ ਤੁਹਾਡਾ ਐਗਜ਼ਾਮੀਨਰ ਤੁਹਾਡੀ ਫਾਈਲ ਨੂੰ ਦੇਖ ਰਿਹਾ ਤਾਂ ਚੰਗਾ ਲੱਗਦਾ ਕਿ ਕੋਈ ਪੇਜ ਖਾਲੀ ਖਾਲੀ ਜਿਹਾ ਨਹੀਂ ਵਿੱਚ ਹੋਏਗਾ। ਹੁਣ ਜਾਣਕਾਰੀ ਲਿਖਣਾ ਹੈ ਕਿ ਪੰਜਾਬ ਦੇ ਜਿਹੜੇ ਰਸਮ ਰਿਵਾਜ ਨੇ ਉਹ ਕਿਵੇਂ ਜਿਹੜੀ ਇਹਨਾਂ ਦੀ ਸ਼ੁਰੂਆਤ ਹੋਈ ਹੈ। ਇਹ ਤੁਸੀਂ ਜੋ ਤੁਹਾਡਾ ਟੌਪਿਕ ਹੋਏਗਾ ਉਹਦੇ ਅਕੋਰਡਿੰਗ ਉਹਦੇ ਬਾਰੇ ਜਾਣਕਾਰੀ ਲਿਖਣੀ ਹੈ। ਇਹਦੇ 'ਚ ਅਸੀਂ ਟੌਪਿਕ ਲਿਆ ਸੀ ਪੰਜਾਬ ਦੇ ਰਸਮ ਰਿਵਾਜ, ਤਾਂ ਪੰਜਾਬ ਦੇ ਰਸਮ ਰਿਵਾਜਾਂ ਬਾਰੇ ਅਸੀਂ ਨੇ ਲਿਖਣਾ ਹੈ ਕਿ ਇਹ ਕਿਵੇਂ ਮਹੱਤਵ ਰੱਖਦੇ ਨੇ। ਇਹ ਫਿਰ ਤੁਸੀਂ ਲੈਫਟ ਸਾਈਡ ਵਾਲਾ ਪੇਜ ਦੇਖ ਰਹੇ ਹੋ, ਪ੍ਰਕਿਰਿਆ ਦਾ ਉਦੇਸ਼, ਕਿ ਜਿਹੜਾ ਤੁਸੀਂ ਇਹ ਪ੍ਰੋਜੈਕਟ ਬਣਾ ਰਹੇ ਹੋ, ਪ੍ਰਕਿਰਿਆ ਬਣਾ ਰਹੇ ਹੋ, ਇਹਨੂੰ ਬਣਾਉਣ ਦਾ ਕੀ ਉਦੇਸ਼ ਹੈ, ਤੇ ਇਹਨੂੰ ਇੱਧਰਲੀ ਸਾਈਡ ਲਿਖਿਆ ਗਿਆ। ਜਿਸ ਤਰ੍ਹਾਂ ਦਾ ਤੁਹਾਡਾ ਪ੍ਰੋਜੈਕਟ ਤੁਹਾਨੂੰ ਮਿਲਿਆ ਕੰਮ ਕਰਨ ਦੇ ਲਈ, ਤੁਸੀਂ ਉਹਦੇ ਅਕੋਰਡਿੰਗ ਲਿਖਣਾ ਹੈ। ਜਿਵੇਂ ਕਿ ਹੁਣ ਤੁਹਾਨੂੰ ਪਤਾ ਵੀ ਜਿਹੜੇ ਰਸਮ ਰਿਵਾਜ ਨੇ ਉਹ ਨਵੀਂ ਜਿਹੜੀ ਪੀੜ੍ਹੀ ਹੈ, ਜਨਰੇਸ਼ਨ ਆ, ਉਹ ਭੁੱਲਦੀ ਜਾ ਰਹੀ ਹੈ, ਤੇ ਉਹਨਾਂ ਨੂੰ ਬਚਾ ਕੇ ਰੱਖਣ ਦੇ ਲਈ ਇਹ ਜਿਹੜਾ ਪ੍ਰੋਜੈਕਟ ਹੈ ਉਹ ਬਣਾਇਆ ਗਿਆ, ਇਸ ਉਦੇਸ਼ ਨੂੰ ਸਾਹਮਣੇ ਰੱਖਿਆ ਗਿਆ। ਅੱਗੇ ਲੈਫਟ ਸਾਈਡ 'ਤੇ ਲਿਖਣਾ ਤੁਸੀਂ ਸੰਸਕਾਰਾਂ ਦਾ ਸੰਬੰਧ। ਹੁਣ ਜਿਹੜੇ ਰਸਮ ਰਿਵਾਜ ਨੇ, ਸੰਸਕਾਰ ਨੇ, ਉਹਨਾਂ ਦਾ ਸੰਬੰਧ, ਤੇ ਇੱਧਰਲੀ ਸਾਈਡ ਉਹਦੇ ਬਾਰੇ ਤੁਸੀਂ ਨੇ ਲਿਖਣਾ ਹੈ ਵੀ ਇਹ ਜਿਹੜੇ ਸੰਸਕਾਰ ਨੇ ਕਿਵੇਂ ਸੰਬੰਧ ਰੱਖਦੇ ਨੇ, ਜਿਵੇਂ ਕਿ ਅਨਾਜ ਨਾਲ, ਲੋਹੇ, ਪਾਣੀ, ਰੁੱਖਾਂ ਵਗੈਰਾ ਨਾਲ। ਜਿਵੇਂ ਅਸੀਂ ਦੇਖੋ ਨਿੰਮ ਬੰਨ੍ਹਣ ਦੀ ਰਸਮ ਕਰਦੇ ਹਾਂ ਤਾਂ ਉੱਥੇ ਅਸੀਂ ਰੁੱਖਾਂ ਦੀਆਂ ਟਾਹਣੀਆਂ ਦੀ ਵਰਤੋਂ ਕਰਦੇ ਹਾਂ। ਅਗਲੇ ਪੇਜ 'ਤੇ ਲੈਫਟ ਸਾਈਡ 'ਤੇ ਤੁਸੀਂ ਲਿਖਣਾ ਪੰਜਾਬ ਦੇ ਰਸਮ ਰਿਵਾਜ, ਭਾਵ ਕਿ ਇਹਨਾਂ ਦੀ ਇੱਥੇ ਕੀ ਲਿਖਣੀ ਅਸੀਂ ਨੇ ਭੂਮਿਕਾ। ਮੋਟੇ-ਮੋਟੇ ਅੱਖਰਾਂ ਦੇ ਵਿੱਚ ਲਿਖਣਾ ਬੱਚੇ, ਤਾਂ ਜੋ ਤੁਹਾਡਾ ਜਿਹੜਾ ਮੋਸਟਲੀ ਪੇਜ ਆ ਉਹ ਕਵਰ ਹੋ ਜੇ ਇਹਦੇ ਨਾਲ। ਤੇ ਹੁਣ ਇੱਧਰ ਤੁਸੀਂ ਰਾਈਟ ਸਾਈਡ 'ਤੇ ਦੇਖ ਰਹੇ ਹੋ ਪੰਜਾਬ ਦੇ ਰਸਮ ਰਿਵਾਜ, ਇਹਨਾਂ ਦੀ ਭੂਮਿਕਾ, ਕਿ ਜਿਹੜਾ ਸ਼ਬਦ ਹੈ ਕਿਸ ਤਰੀਕੇ ਨਾਲ ਹੋਂਦ ਦੇ ਵਿੱਚ ਆਇਆ, ਕਿਵੇਂ ਇਹ ਵਰਤਿਆ ਜਾਣਾ ਸ਼ੁਰੂ ਕੀਤਾ ਤੇ ਇਹਦਾ ਭਾਵ ਕੀ ਹੈ, ਤੇ ਜਿਹੜੇ ਰਸਮ ਰਿਵਾਜ ਨੇ ਉਹ ਕਿਵੇਂ ਬਣੇ ਨੇ, ਕਿਵੇਂ ਹੋਂਦ ਦੇ ਵਿੱਚ ਆਏ ਨੇ, ਇਹਨਾਂ ਬਾਰੇ ਤੁਸੀਂ ਡਿਟੇਲ ਦੇ ਵਿੱਚ ਲਿਖਣਾ ਹੈ। ਕਿਉਂਕਿ ਕੋਈ ਵੀ ਜਿਹੜੀ ਚੀਜ਼ ਹੈ ਉਹ ਜਦੋਂ ਸ਼ੁਰੂ ਹੁੰਦੀ ਹੈ ਤਾਂ ਉਹਨੂੰ ਟਾਈਮ ਜਦੋਂ ਪੈ ਜਾਂਦਾ ਤਾਂ ਉਹ ਕੋਈ ਵੀ ਰੀਤੀ ਰਿਵਾਜ ਹੈ ਜਿਹੜਾ ਉਹ ਬਣ ਜਾਂਦੀ ਹੈ। ਅਸੀਂ ਕਿਸੇ ਵੀ ਤਰ੍ਹਾਂ ਦੀ ਗੱਲ ਦੀ ਸ਼ੁਰੂਆਤ ਕਰ ਲਈਏ, ਉਹ ਰੀਤੀ ਰਿਵਾਜ ਬਣ ਜਾਂਦੇ ਨੇ।
ਲੈਫਟ ਸਾਈਡ ਵਾਲਾ ਤੁਸੀਂ ਪੇਜ ਦੇਖ ਰਹੇ ਹੋ ਤੇ ਇਹਦੇ ਵਿੱਚ ਜਿਹੜੀਆਂ ਫੋਟੋਗ੍ਰਾਫਸ ਨੇ ਉਹ ਲਗਾਈਆਂ ਗਈਆਂ ਨੇ। ਰਸਮ ਰਿਵਾਜਾਂ ਦਾ ਰੂਪ ਅਤੇ ਉਤਪਤੀ ਲਿਖਣਾ ਅਸੀਂ ਨੇ ਰਾਈਟ ਸਾਈਡ ਵਾਲੇ ਪੇਜ ਤੇ, ਤੇ ਜਿਹੜੀਆਂ ਫੋਟੋਗ੍ਰਾਫਸ ਨੇ ਤੁਸੀਂ ਲਗਾ ਸਕਦੇ ਹੋ, ਕਿਉਂਕਿ ਤਿੰਨੋਂ ਜਿਹੜੇ ਮੌਕੇ ਨੇ ਉਹਨਾਂ ਦੇ ਅਕੋਰਡਿੰਗ ਜਿਹੜੇ ਫੋਟੋਗ੍ਰਾਫਸ ਨੇ ਉਹ ਲਗਾਈਆਂ ਗਈਆਂ ਨੇ। ਹੁਣ ਕਿਹੜੀਆਂ ਅਵਸਥਾਵਾਂ ਨੇ? ਜਨਮ, ਵਿਆਹ ਅਤੇ ਮੌਤ। ਤਾਂ ਹੁਣ ਤੁਸੀਂ ਇੱਧਰ ਲਿਖੋਗੇ ਰਸਮ ਰਿਵਾਜਾਂ ਦਾ ਰੂਪ ਅਤੇ ਉਤਪਤੀ, ਕਿਵੇਂ ਇਹ ਪੈਦਾ ਹੋਏ ਨੇ, ਇਹਨਾਂ ਦੀ ਉਤਪਤੀ ਕਿਵੇਂ ਹੋਈ ਹੈ, ਉਹਦੇ ਬਾਰੇ ਤੁਸੀਂ ਲਿਖੋਗੇ। ਫਿਰ ਅੱਗੇ ਲਿਖਣਾ ਹੈ ਜਨਮ, ਵਿਆਹ ਤੇ ਮੌਤ, ਮਤਲਬ ਜਿਹੜੇ ਇਹ ਰੀਤੀ ਰਿਵਾਜ ਨੇ ਉਹ ਕਿਹਦੇ ਕਿਹਦੇ ਨਾਲ ਸੰਬੰਧਿਤ ਨੇ, ਜਨਮ ਨਾਲ ਸੰਬੰਧਿਤ, ਵਿਆਹ ਨਾਲ ਅਤੇ ਮੌਤ ਨਾਲ ਸੰਬੰਧਿਤ ਰੀਤੀ ਰਿਵਾਜ। ਹੁਣ ਤੁਸੀਂ ਲੈਫਟ ਪੇਜ ਦੇਖ ਰਹੇ ਹੋ, ਇੱਥੇ ਅਸੀਂ ਨੇ ਸ਼ੁਰੂ ਕੀ ਕਰਨਾ ਲਿਖਣਾ ਕਿ ਜਨਮ ਨਾਲ ਸੰਬੰਧਿਤ ਰੀਤੀ ਰਿਵਾਜ। ਇਹ ਅਸੀਂ ਸੱਜੇ ਪਾਸੇ ਸਾਰੇ ਰੀਤੀ ਰਿਵਾਜ ਲਿਖਾਂਗੇ ਤੇ ਖੱਬੇ ਪਾਸੇ ਅਸੀਂ ਦੇਖੋ ਨਾਲ ਫੋਟੋ ਲਾਈ ਹੈ। ਇਹ ਕਿਹੜਾ ਸੰਸਕਾਰ ਹੈ? ਗਰਭ ਸੰਸਕਾਰ। ਫੋਟੋ ਵੀ ਤੁਸੀਂ ਉਸ ਤਰੀਕੇ ਦੀ ਲਗਾਉਣੀ ਹੈ ਜਿਸ ਤਰ੍ਹਾਂ ਦਾ ਤੁਸੀਂ ਨੇ ਉਧਰ ਲਿਖਿਆ ਹੈ। ਜਿੰਨੀਆਂ ਕੁ ਫੋਟੋਆਂ ਅਵੇਲੇਬਲ ਹੋਣ ਤੁਸੀਂ ਉਹ ਜ਼ਰੂਰ ਲਿਖਣੀਆਂ ਨੇ। ਫਿਰ ਅੱਗੇ ਇੱਧਰਲੀ ਸਾਈਡ ਤੁਸੀਂ ਦੇਖ ਰਹੇ ਹੋ ਵਧਾਈ, ਕਿਉਂਕਿ ਇਹ ਬੱਚੇ ਦੇ ਜਨਮ ਨਾਲ ਸੰਬੰਧਿਤ ਰੀਤੀ ਰਿਵਾਜ ਨੇ। ਫਿਰ ਅੱਗੇ ਹੈ ਗੁੜ੍ਹਤੀ ਦੇਣ ਦੀ ਰਸਮ। ਤੇ ਰਾਈਟ ਸਾਈਡ ਤੇ ਤੁਸੀਂ ਸਾਰੇ ਜਿਹੜੇ ਸੰਸਕਾਰ ਨੇ ਉਹ ਲਿਖਣੇ ਨੇ। ਫੋਟੋਗ੍ਰਾਫਸ ਕਈਆਂ ਦੇ ਨਾਲ ਨਹੀਂ ਵੀ ਅਵੇਲੇਬਲ ਹੁੰਦੀਆਂ ਤਾਂ ਇੰਨੀ ਕੋਈ ਪ੍ਰੋਬਲਮ ਨਹੀਂ, ਬਟ ਫਿਰ ਵੀ ਤੁਸੀਂ ਕੋਸ਼ਿਸ਼ ਕਰਿਓ ਵੀ ਇੱਕ ਪੇਜ ਤੇ ਦੋ ਤੋਂ ਤਿੰਨ ਜਿਹੜੀਆਂ ਫੋਟੋਗ੍ਰਾਫਸ ਨੇ ਉਹ ਜ਼ਰੂਰ ਲਗਾਓ। ਜਿਵੇਂ ਹੁਣ ਗਰਭ ਸੰਸਕਾਰ ਹੋ ਗਿਆ, ਇਹਦੇ ਬਾਰੇ ਤੁਸੀਂ ਲਿਖਣਾ ਜਣੇਪਾ, ਵਧਾਈ, ਮਤਲਬ ਜਿੰਨੇ ਜਿੰਨੇ ਸੰਸਕਾਰ ਆਏ ਜਾਣਗੇ ਤੇ ਉਹਨਾਂ ਨੂੰ ਪੂਰੇ ਸੀਕੁਐਂਸ ਦੇ ਵਿੱਚ ਲਿਖਣਾ। ਇਹ ਨਹੀਂ ਹੈ ਕੋਈ ਚੀਜ਼ ਕਿਤੇ ਲਿਖਤੀ ਤੁਸੀਂ ਨੇ, ਕੋਈ ਕਿਤੇ ਲਿਖਤੀ। ਫਿਰ ਉਸ ਤੋਂ ਬਾਅਦ ਲਿਖਣਾ ਹੈ ਗੁੜ੍ਹਤੀ। ਸ਼ਬਦਾਂ ਦੇ ਜਿਹੜੇ ਹੇਰ ਫੇਰ ਹੋ ਸਕਦੀ ਹੈ, ਭਾਵ ਕਿ ਕਿਸੇ ਹੋਰ ਕਿਤਾਬ 'ਤੇ ਜਾਂ ਤੁਸੀਂ ਕਿਤੋਂ ਕੋਈ ਔਨਲਾਈਨ ਲੱਭ ਰਹੇ ਹੋ ਤਾਂ ਉਹਦੇ ਅਕੋਰਡਿੰਗ ਵੀ ਤੁਸੀਂ ਲਿਖ ਸਕਦੇ ਹੋ, ਜਾਂ ਕਿਤੇ ਕਿਸੇ ਕੋਲੋਂ ਸੁਣਿਆ ਹੁੰਦਾ ਵੱਡੇ ਵਡੇਰਿਆਂ ਕੋਲੋਂ ਤਾਂ ਉਹਦੇ ਅਕੋਰਡਿੰਗ ਵੀ ਤੁਸੀਂ ਲਿਖ ਸਕਦੇ ਹੋ। ਹਾਲੇ ਜਨਮ ਨਾਲ ਸੰਬੰਧਿਤ ਰੀਤੀ ਰਿਵਾਜ ਹੀ ਲਿਖ ਰਹੇ ਹਾਂ ਆਪਾਂ, ਕਿਉਂਕਿ ਇਹ ਪੂਰੇ ਨਹੀਂ ਹੋਏ। ਇਹ ਹੈ ਬਾਹਰ ਵਧਾਉਣਾ। ਜਦੋਂ ਬੱਚਾ ਛੋਟਾ ਜਿਹਾ ਹੁੰਦਾ, ਕੁਛ ਦਿਨ ਦਾ ਹੁੰਦਾ, ਤਾਂ ਉਸ ਤੋਂ ਬਾਅਦ ਬਾਹਰ ਵਧਾਉਣ ਦੀ ਜਿਹੜੀ ਰਸਮ ਹੈ ਉਹ ਕੀਤੀ ਜਾਂਦੀ ਹੈ। ਤੇ ਫਿਰ ਨਿੰਮ ਬੰਨ੍ਹਣਾ, ਜਿਸ ਤਰ੍ਹਾਂ ਦੀ ਫੋਟੋ ਅਵੇਲੇਬਲ ਹੈ, ਪਰ ਇਹ ਹੈ ਵੀ ਉਹ ਰੈਲੇਵੈਂਟ ਹੋਣੀ ਚਾਹੀਦੀ ਹੈ। ਹੁਣ ਅਗਲੀ ਫੋਟੋ ਵਿੱਚ ਤੁਸੀਂ ਦੇਖ ਰਹੇ ਹੋ ਪੰਜੀਰੀ ਅਤੇ ਛੂਛਕ। ਜਿਹੜੀ ਛੂਛਕ ਹੈ ਉਹ ਪੇਕਿਆਂ ਦੇ ਵੱਲੋਂ ਦਿੱਤੀ ਜਾਂਦੀ ਹੈ ਤੇ ਇਹਨਾਂ ਨੂੰ ਅਸੀਂ ਪੂਰੀ ਡਿਟੇਲ ਦੇ ਵਿੱਚ ਜਿਹੜਾ ਰਾਈਟ ਸਾਈਡ ਵਾਲਾ ਆਪਣਾ ਪੇਜ ਹੈ ਉੱਥੇ ਲਿਖਿਆ। ਬਾਹਰ ਵਧਾਉਣ ਦੀ ਰਸਮ ਹੈ, ਫਿਰ ਨਿੰਮ ਬੰਨ੍ਹਣਾ ਹੈ, ਨਾਮ ਸੰਸਕਾਰ ਤੇ ਫਿਰ ਪੰਜੀਰੀ ਅਤੇ ਛੂਛਕ।
ਜੇਕਰ ਇਹਨਾਂ ਤੋਂ ਬਿਨਾਂ ਤੁਹਾਡੇ ਕੋਲ ਹੋਰ ਹੈਗੇ ਨੇ, ਤੁਸੀਂ ਉਹ ਵੀ ਲਿਖ ਸਕਦੇ ਹੋ, ਕਿਉਂਕਿ ਤੁਸੀਂ ਆਪ ਦੇਖੋ ਵੀ ਪ੍ਰੋਜੈਕਟ ਤੁਸੀਂ ਕਿੰਨਾ ਵੱਡਾ ਬਣਾਉਣਾ ਹੈ, ਕਿੰਨੀਆਂ ਚੀਜ਼ਾਂ ਉਹਦੇ ਵਿੱਚ ਐਡ ਕਰਨੀਆਂ ਨੇ। ਹੁਣ ਕਈਆਂ ਦੀ ਜਿਹੜੀ ਰਾਈਟਿੰਗ ਹੈ ਜ਼ਿਆਦਾ ਖੁੱਲ੍ਹਾ ਖੁੱਲ੍ਹਾ ਲਿਖਿਆ ਹੁੰਦਾ, ਕਈਆਂ ਦਾ ਭੀੜਾ ਭੀੜਾ ਲਿਖਿਆ ਹੁੰਦਾ, ਤਾਂ ਉਹਦੇ ਅਕੋਰਡਿੰਗ ਵੀ ਜਿਹੜੇ ਪੇਜਸ ਨੇ ਉਹਨਾਂ ਦੀ ਗਿਣਤੀ ਘੱਟ ਵੱਧ ਜਾਂਦੀ ਹੈ। ਹੁਣ ਜਨਮ ਨਾਲ ਸੰਬੰਧਿਤ ਰਸਮ ਰਿਵਾਜਾਂ ਤੋਂ ਬਾਅਦ ਅਸੀਂ ਗੱਲ ਕਰਾਂਗੇ ਵਿਆਹ ਨਾਲ ਸੰਬੰਧਿਤ ਰਸਮ ਰਿਵਾਜ। ਸਭ ਤੋਂ ਪਹਿਲਾਂ ਹੈ ਰੋਕਾ ਅਤੇ ਕੁੜਮਾਈ, ਇਹ ਨਾਲ ਸੰਬੰਧਿਤ ਤੁਸੀਂ ਜਿਹੜੀ ਫੋਟੋ ਆ ਉਹ ਲਗਾ ਦੇਣੀ ਹੈ। ਫਿਰ ਅੱਗੇ ਹੈ ਸਾਹੀ ਚਿੱਠੀ, ਇਹਦੀ ਫੋਟੋ ਲੱਗ ਜੇਗੀ। ਫਿਰ ਹੈ ਕੜਾਹੀ ਚੜਾਉਣਾ, ਇਹ ਨਾਲ ਸੰਬੰਧਿਤ ਫੋਟੋ ਹੈ। ਫਿਰ ਹੈ ਵਟਣਾ ਲਗਾਉਣ ਦੀ ਰਸਮ। ਜਿੰਨੀਆਂ ਫੋਟੋਆਂ ਅਵੇਲੇਬਲ ਹੋਣਗੀਆਂ ਤੁਸੀਂ ਉਨੀਆਂ ਲਗਾ ਸਕਦੇ ਹੋ। ਫੋਟੋ ਆਪਣੀ ਕਲਰਫੁੱਲ ਕਢਵਾਉਣੀਆਂ ਨੇ, ਥੋੜ੍ਹਾ ਵਧੀਆ ਪੇਜ 'ਤੇ ਕਢਵਾ ਲਿਓ, ਫਿਰ ਉਹ ਸੋਹਣੀਆਂ ਲੱਗਦੀਆਂ ਨੇ। ਅਤੇ ਫਿਰ ਉਹਨਾਂ ਨੂੰ ਅਸੀਂ ਨੇ ਇੱਧਰ ਰਾਈਟ ਸਾਈਡ ਵਾਲੇ ਪੇਜ 'ਤੇ ਲਿਖਣਾ ਹੈ। ਰੋਕਾ ਅਤੇ ਕੁੜਮਾਈ ਪੂਰੀ ਡਿਟੇਲ ਦੇ ਵਿੱਚ ਲਿਖੋਗੇ। ਸਾਹਾ ਕਢਾਉਣਾ, ਅਤੇ ਨਾਲ ਨਾਲ ਬੱਚੇ ਇਹਨਾਂ ਬਾਰੇ ਤੁਹਾਨੂੰ ਨੌਲੇਜ ਵੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਤੁਹਾਡਾ ਵਾਈਵਾ ਹੋਏਗਾ ਤਾਂ ਇਹਦੇ ਵਿੱਚੋਂ ਜਿਹੜੇ ਪ੍ਰਸ਼ਨ ਨੇ ਉਹ ਤੁਹਾਨੂੰ ਪੁੱਛੇ ਜਾ ਸਕਦੇ ਨੇ। ਸਾਹੇ ਚਿੱਠੀ ਭੇਜਣਾ, ਕੜਾਹੀ ਚੜਾਉਣੀ, ਵਟਣਾ ਜਾਂ ਮਾਈਆ ਲਗਾਉਣਾ। ਫਿਰ ਲੈਫਟ ਸਾਈਡ ਵਾਲੇ ਪੇਜ 'ਤੇ ਅੱਗੋਂ ਨਾਨਕਾ ਮੇਲ ਦੀ ਫੋਟੋ ਹੈ, ਜਾਗੋ ਹੈ, ਘੋੜੀ ਚੜ੍ਹਨਾ, ਸਿਹਰਾਬੰਦੀ। ਇਹ ਫੋਟੋ ਵੈਸੇ ਪਹਿਲਾਂ ਲੱਗਣੀ ਚਾਹੀਦੀ ਸੀ, ਪਹਿਲਾਂ ਸਿਹਰਾਬੰਦੀ ਦੀ, ਫਿਰ ਘੋੜੀ ਚੜ੍ਹਨਾ। ਅਤੇ ਉਸ ਤੋਂ ਬਾਅਦ ਹੈ ਸੁਰਮਾ ਪਾਉਣ ਦੀ ਰਸਮ, ਇਹ ਵੀ ਘੋੜੀ ਚੜ੍ਹਨ ਤੋਂ ਪਹਿਲਾਂ ਹੀ ਲੱਗਣੀ ਸੀ ਫੋਟੋ। ਅਤੇ ਅੱਗੇ ਹੈ ਆਨੰਦ ਕਾਰਜ। ਇਹ ਸਾਰੇ ਕੀ ਨੇ? ਵਿਆਹ ਨਾਲ ਸੰਬੰਧਿਤ ਰਸਮ ਰਿਵਾਜ। ਅਤੇ ਹੁਣ ਇਹਨਾਂ ਨੂੰ ਰਾਈਟ ਸਾਈਡ 'ਤੇ ਤੁਸੀਂ ਡਿਟੇਲ ਦੇ ਵਿੱਚ ਲਿਖਣਾ ਹੈ। ਜਿਹੜੀਆਂ ਜਿਹੜੀਆਂ ਤੁਸੀਂ ਲਿਖ ਰਹੇ ਹੋ, ਜੇ ਉਹਨਾਂ ਨਾਲ ਜਿੰਨੀਆਂ ਵੀ ਫੋਟੋਆਂ ਅਵੇਲੇਬਲ ਨੇ ਉਹ ਤੁਸੀਂ ਸਾਰੀਆਂ ਲਗਾਉਣੀਆਂ ਨੇ। ਸਿਹਰਾਬੰਦੀ ਅਤੇ ਘੋੜੀ ਦੀ ਰਸਮ, ਜੰਝ ਦਾ ਸਵਾਗਤ ਅਤੇ ਲਾਵਾਂ ਫੇਰੇ ਜਾਂ ਆਨੰਦ ਕਾਰਜ। ਅੱਗੇ ਲੈਫਟ ਸਾਈਡ 'ਤੇ ਆ ਗਿਆ ਡੋਲੀ ਜਾਂ ਜੰਝ ਦੀ ਵਿਦਾਇਗੀ ਦੀਆਂ ਜਿਹੜੀਆਂ ਫੋਟੋਆਂ ਨੇ ਉਹ ਲੱਗੀਆਂ ਹੋਈਆਂ ਨੇ। ਅਤੇ ਫਿਰ ਉਸ ਤੋਂ ਬਾਅਦ ਹੈ ਪਾਣੀ ਵਾਰਨ ਦੀ ਰਸਮ, ਫਿਰ ਹੈ ਛਟੀਆਂ ਖੇਡਣਾ। ਇਹਨਾਂ ਚੀਜ਼ਾਂ ਨੂੰ ਹੁਣ ਅਸੀਂ ਇੱਥੇ ਰਾਈਟ ਸਾਈਡ ਵਾਲੇ ਪੇਜ 'ਤੇ ਲਿਖਿਆ ਪੂਰੀ ਡਿਟੇਲ ਦੇ ਵਿੱਚ।
ਜਿਵੇਂ ਇੱਥੇ ਲਾਈਨਾਂ ਵਾਲੇ ਪੇਜ ਲਏ ਗਏ ਨੇ ਬੱਚੇ, ਤੁਸੀਂ ਪਲੇਨ ਤੇ ਲਿਖ ਕੇ ਵੀ ਕਰ ਸਕਦੇ ਹੋ, ਕਲਰਫੁਲ ਪੇਜ ਵੀ ਲੈ ਸਕਦੇ ਹੋ, ਪ੍ਰੋਪਰ ਜਿਹੜੇ ਪਲੇਨ ਵਾਈਟ ਨੇ ਉਹ ਵੀ ਲੈ ਸਕਦੇ ਹੋ। ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਤਰੀਕੇ ਨਾਲ ਜਿਹੜੇ ਪੇਜ ਨੇ ਉਹਨਾਂ ਨੂੰ ਲੈ ਕੇ ਯੂਜ਼ ਕਰਨਾ ਹੈ। ਹਾਂਜੀ, ਅੱਗੇ ਹੁਣ ਆ ਗਿਆ ਮੌਤ ਨਾਲ ਸੰਬੰਧਿਤ ਰਸਮ ਰਿਵਾਜ। ਵੈਣ ਅਤੇ ਫੂਹੜੀ, ਵੀ ਜਿਹੜੀਆਂ ਇੱਥੇ ਔਰਤਾਂ ਨੇ ਉਹ ਵੈਣ ਪਾ ਰਹੀਆਂ ਨੇ, ਉਹਨਾਂ ਦੀ ਫੋਟੋ ਲੱਗੀ ਹੈ। ਇੱਥੇ ਅਰਥੀ ਤੁਸੀਂ ਦੇਖ ਰਹੇ ਹੋ, ਅਰਥੀ ਦੇ ਉੱਪਰ ਜਿਹੜੀ ਡੈੱਡ ਬੋਡੀ ਹੈ, ਮ੍ਰਿਤਕ ਸਰੀਰ ਆ, ਉਹ ਪਿਆ ਹੈ। ਫਿਰ ਇਹ ਚਿਖਾ ਨੂੰ ਅਗਨੀ ਦੇਣਾ। ਤੇ ਨੈਕਸਟ ਹੁਣ ਇਹਨਾਂ ਨਾਲ ਹੀ ਸੰਬੰਧਿਤ ਪੂਰੀ ਡਿਟੇਲ ਦੇ ਵਿੱਚ ਲਿਖਿਆ, ਜਿਵੇਂ ਵੈਣ ਅਤੇ ਫੂੜੀ, ਉਹਨੂੰ ਫਿਰ ਇਸ਼ਨਾਨ ਕਰਾਇਆ ਜਾਂਦਾ ਹੈ, ਫਿਰ ਜਿਹੜੀ ਅਰਥੀ ਤਿਆਰ ਕੀਤੀ ਜਾਂਦੀ ਹੈ, ਸਿਵਿਆਂ ਵੱਲ ਰਵਾਨਗੀ ਕੀਤੀ ਜਾਂਦੀ ਹੈ ਤੇ ਚਿਖਾ ਨੂੰ ਅਗਨੀ ਦੇਣੀ, ਕਪਾਲ ਕਿਰਿਆ। ਇਹਨਾਂ ਤੁਸੀਂ ਸਾਰਿਆਂ ਨੂੰ ਐਵੇਂ ਡਿਟੇਲ ਦੇ ਵਿੱਚ ਲਿਖੀ ਜਾਣਾ। ਅਗਲੀਆਂ ਜਿਹੜੀਆਂ ਰਸਮਾਂ ਨੇ ਉਹਦੇ ਵਿੱਚ ਹੈ ਜਿਵੇਂ ਫੁੱਲ ਚੁਗਣੇ ਅਤੇ ਜਲ ਪ੍ਰਵਾਹ ਕਰਨੇ। ਹੁਣ ਤੁਸੀਂ ਦੇਖੋ ਵੀ ਇੱਥੇ ਜਿਹੜੇ ਫੁੱਲ ਨੇ ਉਹ ਚੁਗਣ ਵਾਸਤੇ ਇਕੱਠੇ ਹੋਏ ਨੇ, ਅਰਦਾਸ ਹੋ ਰਹੀ ਹੈ, ਫੁੱਲ ਚੁਗ ਲਏ ਗਏ ਨੇ ਤੇ ਉਸ ਤੋਂ ਬਾਅਦ ਜਿਹੜੇ ਫੁੱਲ ਨੇ ਉਹਨਾਂ ਨੂੰ ਜਲ ਪ੍ਰਵਾਹ ਕੀਤਾ ਗਿਆ। ਫਿਰ ਹੈ ਅੰਤਿਮ ਅਰਦਾਸ, ਫਿਰ ਉਸ ਤੋਂ ਬਾਅਦ ਹੈ ਦਸਤਾਰਬੰਦੀ। ਇਹਨਾਂ ਨੂੰ ਇੱਧਰ ਅੱਗੇ ਡਿਟੇਲ ਦੇ ਵਿੱਚ ਲਿਖਿਆ ਗਿਆ, ਕਿਉਂਕਿ ਸਾਰੀਆਂ ਜਿਹੜੀਆਂ ਆਪਾਂ ਰਸਮਾਂ ਲਿਖੀਆਂ ਨੇ ਉਹਨਾਂ ਨਾਲ ਆਪਣਾ ਸੰਬੰਧਿਤ ਫੋਟੋ ਨਹੀਂ ਮਿਲ ਸਕਦੀ, ਖਾਸ ਕਰਕੇ ਜਿਹੜੀਆਂ ਮੌਤ ਨਾਲ ਸੰਬੰਧਿਤ ਨੇ। ਇਸ ਕਰਕੇ ਜਿੰਨੀਆਂ ਤੁਹਾਨੂੰ ਮਿਲ ਸਕਦੀਆਂ ਨੇ ਤੁਸੀਂ ਉਹਦੇ ਅਕੋਰਡਿੰਗ ਲਾਇਓ। ਫੁੱਲ ਚੁਗਣੇ, ਜਲ ਪ੍ਰਵਾਹ ਕਰਨੇ, ਅੰਤਿਮ ਅਰਦਾਸ, ਦਸਤਾਰਬੰਦੀ ਜਾਂ ਪਗੜੀ ਦੀ ਰਸਮ। ਇਹ ਸੀ ਬਿਲਕੁਲ ਤੁਹਾਡਾ ਲਾਸਟ ਪੇਜ। ਉਸ ਤੋਂ ਬਾਅਦ ਆ ਗਿਆ ਕਿਤਾਬਚਾ। ਹੁਣ ਇਹਦੇ ਉੱਪਰ ਤੁਸੀਂ ਲਿਖਣਾ ਵੀ ਕਿੱਥੋਂ ਕਿੱਥੋਂ ਤੁਸੀਂ ਜਿਹੜੀ ਇਨਫੋਰਮੇਸ਼ਨ ਲੈ ਕੇ ਆਪਣਾ ਜਿਹੜਾ ਪ੍ਰੋਜੈਕਟ ਹੈ ਉਹ ਤਿਆਰ ਕੀਤਾ ਹੈ। ਪਿਆਰੇ ਵਿਦਿਆਰਥੀਓ, ਮੈਂ ਉਮੀਦ ਕਰਦੀ ਹਾਂ ਇਹ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਹੈਲਪਫੁਲ ਰਹੇਗੀ ਤੇ ਤੁਸੀਂ ਇਹਦੇ ਅਕੋਰਡਿੰਗ ਆਪਣਾ ਜਿਹੜਾ ਪ੍ਰੋਜੈਕਟ ਉਹ ਵਧੀਆ ਤਰੀਕੇ ਦੇ ਨਾਲ ਤਿਆਰ ਕਰ ਲਓਗੇ। Thanks for watching.